ਪਿਛਲੇ ਦਿਨੀ ਇੱਕ ਵਿਵਾਦ ਹੁੰਦਾ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਜੀ RSS ਮੁਖੀ ਮੋਹਨ ਭਾਗਵਤ ਅੱਗੇ ਪੇਸ਼ ਹੁੰਦੇ ਆ।
ਇਹ ਕੈਡਰ ਬੇਸਡ ਵਿਅਕਤੀ ਹੈ ਔਰ ਇਹ ਕੈਡਰ ਬੇਸਡ ਵਿਅਕਤੀ ਜਿਹੜਾ ਹੈ, ਉਹਨੇ ਆਪਣੇ ਆਕਾ ਮੋਹਨ ਭਾਗਵਤ ਦੇ ਮੁਤਾਬਕ ਹੀ ਕੰਮ ਕਰਨਾ ਹੈ।
ਕਿ RSS ਵੱਲੋਂ ਇੱਕ ਕਲੇਮ ਕੀਤਾ ਗਿਆ ਸੀ ਕਿ ਜਿੰਨੇ ਵੀ ਜਥੇਦਾਰ ਨੇ ਸਾਡੇ, ਉਹ ਕੰਟਰੋਲ ਦੇ ਵਿੱਚ ਨੇ। ਕਾਫੀ ਪਿਛਲੇ ਦਿਨਾਂ ਤੋਂ ਨਿਹੰਗ ਗਿਆਨੀ ਸ਼ੇਰ ਸਿੰਘ, ਹਰਜੀਤ ਸਿੰਘ ਰਸੂਲਪੁਰ, ਇਹ ਜਾ ਕੇ ਸਿੱਧੀ ਸਨਾਤਨਵਾਦ ਦੀ ਗੱਲ ਕਰਦੇ ਆ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਪੁਰਾਣੇ ਜਥੇਦਾਰ ਗਿਆਨੀ ਪੂਰਨ ਸਿੰਘ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਸਿੱਖ ਲਵ ਕੁਸ਼ ਦੀ ਜਿਹੜੀ ਹੈ ਸੰਤਾਨ ਨੇ। ਮੈਂ ਸਮਝਦਾ ਹਾਂ ਕਿ ਇਹ ਜੰਗ ਜਿਹੜੀ ਹੈ ਬ੍ਰਾਹਮਣਵਾਦ ਦੇ ਖਿਲਾਫ, ਬ੍ਰਾਹਮਣਵਾਦੀ ਸੋਚ ਦੇ ਖਿਲਾਫ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਇਹ ਕਹਿਤਾ "ਜਬ ਇਹ ਗਏ ਵਿਪਰਨ ਕੀ ਰੀਤ", ਉਹਨਾਂ ਨੇ ਕਿਉਂ ਨਹੀਂ ਕਿਹਾ "ਜਬ ਇਹ ਗਏ ਤੁਰਕਨ ਕੀ ਰੀਤ"? ਉਹਨਾਂ ਨੇ ਕਿਉਂ ਨਹੀਂ ਕਿਹਾ "ਜਬ ਇਹ ਗਏ ਮੁਸਲਿਮ ਕੀ ਰੀਤ"? ਉਹਨਾਂ ਨੇ ਕਿਉਂ ਨਹੀਂ ਕਿਹਾ "ਜਬ ਇਹ ਗਏ ਈਸਾਈਓਂ ਕੀ ਰੀਤ"? ਕੇਵਲ ਤੇ ਕੇਵਲ ਕਿਉਂ ਕਿਹਾ? ਕਿਉਂਕਿ ਮੇਰੇ ਪਾਤਸ਼ਾਹ ਨੂੰ ਪਤਾ ਸੀਗਾ ਕਿ ਮੇਰਾ ਖਾਲਸੇ ਦਾ ਨਿਆਰਾਪਨ ਜਿਹੜਾ ਹੈ, ਵਿਪਰਨ ਕੀ ਰੀਤ ਦੇ ਨਾਲ ਉਹਨੂੰ ਡੈਮੇਜ ਹੋ ਸਕਦਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ, ਉਹ ਉਸ ਵੇਲੇ ਵੀ, ਮੋਹਨ ਭਾਗਵਤ ਤੋਂ ਪਹਿਲਾਂ ਜਿਹੜੇ ਸੀਗੇ, ਉਹ ਵੀ ਇਹ ਕਲੇਮ ਕਰਦੇ ਸੀਗੇ ਕਿ ਬਈ ਜਿਹੜੇ ਜਥੇਦਾਰ ਨੇ ਉਹ ਸਾਡੀ ਮੁੱਠੀ ਵਿੱਚ ਨੇ। 25, 26, 27 ਤੇ 28 ਜੁਲਾਈ ਨੂੰ ਜੋ ਕੋਚੀ ਦੇ ਵਿੱਚ ਇੱਕ ਕਾਨਫਰੰਸ ਕੀਤੀ ਗਈ ਸੀਗੀ, ਯੂਨੀਵਰਸਿਟੀ ਦੇ ਵੱਖ-ਵੱਖ ਜਿਹੜੇ ਵਾਈਸ ਚਾਂਸਲਰਸ ਆਏ ਸੀਗੇ, ਕਿ ਇਹਦੇ ਵਿੱਚ ਸਾਰਾ ਕੁਝ ਸਿਸਟਮ, ਇਹਦਾ ਏਜੰਡਾ, ਇਹਦੀ ਆਰਗੇਨਾਈਜੇਸ਼ਨ RSS ਦੀ ਵਿਚਾਰਧਾਰਾ ਦੇ ਮੁਤਾਬਕ ਸੀਗੇ। ਉਹਨਾਂ ਨੇ ਇਹ ਗੱਲ ਕੀਤੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ PhD ਦੇ ਪ੍ਰੀ ਕੋਰਸ ਵਾਸਤੇ ਇੱਕ ਕੋਰਸ ਸਥਾਪਿਤ ਕੀਤਾ ਹੈ, ਉਹਦਾ ਨਾਂ ਰੱਖਿਆ ਹੈ ਭਾਰਤੀ ਗਿਆਨ ਪਰੰਪਰਾ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਦੇ ਉੱਤੇ ਸਥਾਪਿਤ ਹੈ। ਅਸੀਂ ਆਨਸਰੇਬਲ ਅਕਾਲ ਤਖਤ ਨੂੰ ਹਾਂ, ਅਸੀਂ ਆਨਸਰੇਬਲ ਸ਼੍ਰੋਮਣੀ ਕਮੇਟੀ ਨੂੰ ਹਾਂ, ਅਸੀਂ ਆਨਸਰੇਬਲ ਜਿਹੜੇ ਹੈ ਆਪਣੇ ਗੁਰੂ ਨੂੰ ਹੈਗੇ ਹਾਂ, ਨਾ ਕਿ ਮੋਹਨ ਭਾਗਵਤ ਨੇ। ਭਾਰਤੀ ਜਨਤਾ ਪਾਰਟੀ ਅਤੇ RSS ਦਾ ਇੱਕ ਹਿਡਨ ਏਜੰਡਾ ਹੈ, ਲੋਟਸ ਅੰਡਰ ਦਾ ਟਰਬਨ। ਲੋਟਸ ਮਤਲਬ ਕਮਲ ਦਾ ਫੁੱਲ। ਕਮਲ ਦਾ ਫੁੱਲ BJP ਦਾ ਇੱਕ ਚੋਣ ਨਿਸ਼ਾਨ ਹੈ। ਕਹਿੰਦੇ ਨੇ ਕਿ ਸਿੱਖ ਦੀ ਦਸਤਾਰ ਦੇ ਥੱਲੇ ਉਹ ਵਿਚਾਰਧਾਰਾ ਜਿਹੜੀ ਹੈ ਗਰੋ ਕਰਨੀ ਚਾਹੀਦੀ ਹੈ। ਦਸਤਾਰ ਜਿਹੜੀ ਹੈ ਉਹ ਬੇਸ਼ੱਕ ਰਵੇ, ਲੇਕਿਨ ਉਹ ਦਸਤਾਰ ਦੇ ਥੱਲੇ ਜਿਹੜੀ ਵਿਚਾਰਧਾਰਾ ਹੈ, ਉਹ ਨਾਗਪੁਰ ਦੀ ਵਿਚਾਰਧਾਰਾ, ਉਹ BJP ਦੀ ਵਿਚਾਰਧਾਰਾ ਹੋਣੀ ਚਾਹੀਦੀ ਹੈ। ਔਰ ਡਾਕਟਰ ਕਰਮਜੀਤ ਸਿੰਘ ਇਸ ਵਿਚਾਰਧਾਰਾ ਨੂੰ ਲੈ ਕਰਕੇ ਹੀ ਉੱਥੇ ਗਏ ਨੇ।
ਕਿ ਹੁਣ ਪਿਛਲੇ ਕੁਝ ਮਹੀਨੇ ਪਹਿਲਾਂ ਇੱਕ ਕੁੰਭ ਦਾ ਮੇਲਾ ਲੱਗਿਆ ਸੀਗਾ ਔਰ ਉਸ ਕੁੰਭ ਦੇ ਮੇਲੇ ਦੇ ਵਿੱਚ ਮੁਸਲਿਮ ਬਰਾਦਰੀ ਨਾਲ ਸੰਬੰਧਿਤ ਲੋਕਾਂ ਦੀ ਐਂਟਰੀ ਬੈਨ ਸੀਗੀ। ਭਾਵ ਮੇਰਾ ਕਹਿਣ ਦਾ, ਉਹ ਜਗ੍ਹਾ ਪਵਿੱਤਰ ਹੋਣਗੀਆਂ, ਮੁਬਾਰਕ ਨੇ, ਲੇਕਿਨ ਇਕੁਐਲਿਟੀ ਉੱਥੇ ਮਿਸਿੰਗ ਹੈ। ਹਰਮੰਦਰ ਸਾਹਿਬ ਦੇ ਵਿੱਚ ਜਾਂ ਹੋਰ ਗੁਰਦੁਆਰਿਆਂ ਦੇ ਵਿੱਚ ਇਹ ਸ਼ਬਦ ਉਚਾਰੇ ਜਾਂਦੇ ਨੇ, ਅੱਲਾ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਇੱਥੇ ਅੱਲਾ ਦਾ ਨਾਮ ਵੀ ਲਿਆ ਜਾਂਦਾ ਗੁਰਦੁਆਰਿਆਂ ਦੇ ਵਿੱਚ, ਇੱਥੇ ਰੱਬ ਦਾ ਨਾਮ ਲਿਆ ਜਾਂਦਾ ਹੈ, ਇੱਥੇ ਕਰੀਮ ਤੇ ਰਹੀਮ ਦਾ ਨਾਮ ਲਿਆ ਜਾਂਦਾ ਹੈ, ਲੇਕਿਨ ਇਹ ਇਕੁਐਲਿਟੀ ਤੁਹਾਨੂੰ ਜਿਹੜੀ ਹੈ ਉਹ ਹਿੰਦੂ ਮੰਦਿਰਾਂ ਦੇ ਵਿੱਚ ਨਜ਼ਰ ਨਹੀਂ ਆਏਗੀ। ਇਸ ਵਿਅਕਤੀ ਨੂੰ ਗੁਰੂ ਨਾਨਕ ਸਾਹਿਬ ਤੋਂ ਰੰਜ ਨਹੀਂ ਆਇਆ ਤੇ ਇਹ ਮੋਹਨ ਭਾਗਵਤ ਕੋਲੋਂ ਜਾ ਕਰਕੇ ਦੱਸਣ ਚੱਲਿਆ ਕਿ ਵੀ ਰਿਗਵੇਦਾ ਦੇ ਵਿੱਚ ਸਰਵੇ ਸੁਖੀਨੋ ਭਵੰਤੂ ਜਿਹੜਾ ਹੈ, ਮੈਂ ਇਸ ਨੂੰ ਸਰਬੱਤ ਦੇ ਭਲੇ ਦੇ ਨਾਲ ਜੋੜ ਕੇ ਇਹ ਮੈਂ ਇੱਕ ਚੇਅਰ ਸਥਾਪਿਤ ਕਰ ਦਿੱਤੀ ਹੈ। ਸਾਨੂੰ ਤਾਂ ਇੱਕ ਨਿਆਰਾਪਨ ਗੁਰੂ ਸਾਹਿਬ ਨੇ ਬਖਸ਼ਿਆ ਹੈ, ਉਹ ਨਿਆਰੇਪਨ ਦੇ ਵਿੱਚ ਸਨਾਤਨੀ ਜਿਹੜੀ ਹੈ ਵਿਚਾਰਧਾਰਾ ਦਾ ਕੋਈ ਵੀ ਜਗ੍ਹਾ ਨਹੀਂ ਹੈਗੀ ਹੈ। ਭਗਵੰਤ ਮਾਨ ਦੀ ਸਰਕਾਰ, ਉਸ ਨੂੰ ਪਿੱਛੋਂ ਕੇਜਰੀਵਾਲ ਚਲਾ ਰਿਹਾ ਹੈ। ਉਹ ਇੱਕ ਐਸਾ ਵਿਅਕਤੀ ਹੈ ਜੋ ਕਿ ਇੱਕ ਰੈਪਲਿਕਾ ਹੈ ਨਾਗਪੁਰੀ ਸੋਚ ਦਾ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਪਿਛਲੇ ਦਿਨੀ ਇੱਕ ਵਿਵਾਦ ਹੁੰਦਾ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ vice chancellor doctor Karamjit Singh ji RSS ਮੁਖੀ ਮੋਹਨ ਭਾਗਵਤ ਅੱਗੇ ਪੇਸ਼ ਹੁੰਦੇ ਹੈ। ਪੇਸ਼ੀ ਦੇ ਦੌਰਾਨ ਕੁਝ ਗੱਲਾਂ ਅਜਿਹੀਆਂ ਕਰਦੇ ਹੈ ਜੋ ਕਿ ਪੰਥ ਵਿੱਚ ਵਿਵਾਦ ਖੜਾ ਕਰਦੇ ਹੈ ਤੇ ਇਸ ਵਿਵਾਦ ਦੇ ਸਦਕਾ ਉਹਨਾਂ ਨੂੰ ਜਥੇਦਾਰਾਂ ਦੀ ਜੋ ਨਿਯੁਕਤੀ ਸੇਵਾ ਸੰਬੰਧੀ ਜੋ ਇੱਕ ਕਮੇਟੀ ਬਣੀ ਉਸ ਤੋਂ ਵੀ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਹੈ। ਅੱਜ ਇਸ ਸੰਬੰਧੀ ਪੂਰੀ ਜਾਣਕਾਰੀ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਪ੍ਰੋਫੈਸਰ ਬਰਜਿੰਦਰ ਸਿੰਘ ਜੀ ਅੰਮ੍ਰਿਤਸਰ ਤੋਂ ਨੇ, ਜੋ ਕਿ ਹਵਾਰਾ ਕਮੇਟੀ ਦੇ ਮੁੱਖ ਸੇਵਾਦਾਰ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ, ਪੁੱਛਦੇ ਹਾਂ ਕਿ ਇਹ ਵਿਵਾਦ ਠੰਡਾ ਹੋਇਆ ਕਿ ਨਹੀਂ ਹੋਇਆ, ਪੁੱਛਦੇ ਹਾਂ ਜੀ। ਹਾਂਜੀ, ਤੁਹਾਡਾ ਸਵਾਗਤ ਹੈ punjabi lok channel 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ ਜੀ punjabi lok channel ਦਾ ਅਤੇ ਆਪ ਜੀ ਦਾ, ਆਪ ਜੀ ਦੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਪ੍ਰੋਫੈਸਰ ਸਾਹਿਬ, ਜਿਹੜਾ ਉਹ ਵਿਵਾਦ ਪਿਛਲੇ ਦਿਨੀ ਖੜਾ ਹੁੰਦਾ ਹੈ, ਪਹਿਲੇ ਦੱਸੋ ਵਿਵਾਦ ਹੁਣ ਕਿੱਥੇ ਤੱਕ ਪਹੁੰਚਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ ਗੁਰੂ ਨਾਨਕ ਸਾਹਿਬ ਦੇ 500 ਸਾਲਾ ਪ੍ਰਕਾਸ਼ ਦਿਵਸ ਦੇ ਉੱਤੇ ਹੋਈ ਸੀਗੀ ਭਾਵ ਇਹ 1969 ਦੇ ਵਿੱਚ ਇਹ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀਗੀ ਔਰ ਇਹਦਾ ਮੁੱਖ ਮਕਸਦ ਸੀਗਾ ਕਿ ਅਕਾਦਮਿਕ ਤੌਰ ਦੇ ਉੱਤੇ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਨੂੰ ਦਾ ਪ੍ਰਸਾਰ ਕਰਨਾ, ਦੁਨੀਆ ਭਰ ਦੇ ਵਿੱਚ ਇਹ ਗੱਲ ਲੈ ਕੇ ਜਾਣੀ ਕਿ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਕੀ ਸੀਗੀ। ਜਿੱਥੇ ਤੱਕ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਇਹ ਵਿਵਾਦ ਜਿਹੜਾ ਖੜਾ ਹੋਇਆ ਸੀਗਾ, ਉਹ ਵਿਵਾਦ ਅੱਜ ਕਿਸ ਡੇਟ ਤੱਕ ਕਿੱਥੇ ਖਲੋਤਾ ਹੈ, ਉਹਦਾ ਸਟੇਟਸ ਕੀ ਹੈ, ਇਹ ਮੈਂ ਦੱਸ ਦਿਆਂ ਕਿ ਡਾਕਟਰ ਕਰਨਜੀਤ ਸਿੰਘ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ, ਜਿਹਨਾਂ ਦੀ ਕਿ ਨਿਯੁਕਤੀ ਕੁਝ ਮਹੀਨੇ ਪਹਿਲਾਂ ਹੀ ਹੋਈ ਹੈ, ਔਰ ਇਹ ਨਿਯੁਕਤੀ ਜਿਹੜੀ ਹੈ ਇਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ ਔਰ ਇਹ ਸਟੇਟ ਯੂਨੀਵਰਸਿਟੀ ਹੈ, ਭਾਵ ਕਹਿਣ ਦਾ ਕਿ ਇਹ ਸੂਬੇ ਦੀ ਯੂਨੀਵਰਸਿਟੀ ਹੈ ਔਰ ਇਹਦੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਪੰਜਾਬ ਸਰਕਾਰ ਹੈ। ਕੁਝ ਯੂਨੀਵਰਸਿਟੀਆਂ ਐਸੀਆਂ ਨੇ ਜਿਹੜੋ ਕਿ ਸੈਂਟਰਲ ਯੂਨੀਵਰਸਿਟੀਜ਼ ਨੇ, ਉਹਨਾਂ ਦੀ ਨਿਯੁਕਤੀ ਸੈਂਟਰ ਵੱਲੋਂ ਕੀਤੀ ਜਾਂਦੀ ਹੈ, ਲੇਕਿਨ ਇਹ ਯੂਨੀਵਰਸਿਟੀ ਪੰਜਾਬ ਸਰਕਾਰ ਦੇ ਅੰਡਰ ਚੱਲਦੀ ਹੈ। ਇਹਦਾ ਆਪਣਾ ਇੱਕ ਸੰਵਿਧਾਨ ਹੈ। ਔਰ ਇਹ ਜਿਹੜੇ ਡਾਕਟਰ ਕਰਮਜੀਤ ਸਿੰਘ ਨੇ, ਇਹ ਇਸ ਤੋਂ ਪਹਿਲਾਂ ਇੱਕ ਗੁਰੂ ਨਾਨਕ ਯੂਨੀਵਰਸਿਟੀ ਹੋਰ ਹੈਗੀ ਹੈ, ਓਪਨ ਯੂਨੀਵਰਸਿਟੀ, ਜਗਤ ਬਾਬਾ ਗੁਰੂ ਨਾਨਕ ਯੂਨੀਵਰਸਿਟੀ ਪਟਿਆਲੇ ਵਿੱਚ ਓਪਨ ਯੂਨੀਵਰਸਿਟੀ ਹੈ, ਪਹਿਲਾਂ ਇਹ ਉੱਥੇ ਵਾਈਸ ਚਾਂਸਲਰ ਰਹਿ ਕੇ ਆਏ ਨੇ। ਉਸ ਤੋਂ ਪਹਿਲਾਂ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਰਜਿਸਟਰਾਰ ਦੇ ਤੌਰ ਤੇ ਸੀਗੇ ਤੇ ਉਸ ਤੋਂ ਪਹਿਲਾਂ ਇਹ ਗੁਰੂ ਗੋਬਿੰਦ ਸਿੰਘ ਕਾਲਜ ਚੰਡੀਗੜ੍ਹ ਵਿਖੇ ਐਜ਼ ਏ ਬਤੌਰ ਪ੍ਰੋਫੈਸਰ ਕੰਮ ਕਰ ਰਹੇ ਸੀਗੇ। ਔਰ ਇਹਨਾਂ ਨੇ ਜਿਹੜਾ ਕਿ 25, 26, 27 ਤੇ 28 ਜੁਲਾਈ ਨੂੰ ਜੋ ਕੋਚੀ ਦੇ ਵਿੱਚ ਇੱਕ ਕਾਨਫਰੰਸ ਕੀਤੀ ਗਈ ਸੀਗੀ, ਯੂਨੀਵਰਸਿਟੀ ਦੇ ਵੱਖ-ਵੱਖ ਜਿਹੜੇ ਵਾਈਸ ਚਾਂਸਲਰਸ ਆਏ ਸੀਗੇ, ਉਹ ਜਿਹੜੀ ਸੀਗੀ ਉਹਦਾ ਨਾਂ ਸੀਗਾ ਗਿਆਨ ਸਭਾ ਐਜੂਕੇਸ਼ਨ ਫਾਰ ਵਿਕਸਿਤ ਭਾਰਤ। ਇਹ ਇੱਕ ਆਰਗੇਨਾਈਜੇਸ਼ਨ ਹੈ ਜੋ ਕਿ RSS ਵੱਲੋਂ ਸਥਾਪਿਤ ਕੀਤੀ ਗਈ ਹੈ। ਇਸ ਜਥੇਬੰਦੀ ਨੇ, ਇਸ ਆਰਗੇਨਾਈਜੇਸ਼ਨ ਨੇ ਇਹ ਕਾਨਫਰੰਸ ਨੂੰ ਆਰਗੇਨਾਈਜ਼ ਕੀਤਾ ਸੀਗਾ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹਦੇ ਵਿੱਚ ਸਾਰਾ ਕੁਝ ਸਿਸਟਮ, ਇਹਦਾ ਏਜੰਡਾ, ਇਹਦੀ ਆਰਗੇਨਾਈਜੇਸ਼ਨ, ਇਹਦੇ ਵਿੱਚ ਕੀ ਕਿਹੜੇ ਕਿਹੜੇ ਆਈਟਮ ਇਹਨਾਂ ਨੇ ਡਿਸੀਜਨ ਲਿੱਤੇ ਨੇ, ਉਹ ਸਾਰੇ RSS ਦੀ ਵਿਚਾਰਧਾਰਾ ਦੇ ਮੁਤਾਬਕ ਸੀਗੇ। ਉੱਥੇ ਇਹ ਵਾਈਸ ਚਾਂਸਲਰ ਸਾਹਿਬ ਜਿਹੜੇ ਸੀਗੇ 28 ਜੁਲਾਈ ਨੂੰ ਇਹ ਜਾ ਕਰਕੇ ਉੱਥੇ ਪੇਸ਼ ਹੁੰਦੇ ਨੇ ਔਰ ਜਾ ਕਰਕੇ ਮੋਹਨ ਭਾਗਵਤ ਦੇ ਸਾਹਮਣੇ ਇਸ ਤਰੀਕੇ ਨਾਲ ਪੇਸ਼ ਹੁੰਦੇ ਨੇ ਜਿਵੇਂ ਕਿ ਕੋਈ ਇੱਕ ਬਹੁਤ ਹੀ ਆਗਿਆਕਾਰੀ ਗੁਰਸਿੱਖ ਪਿਆਰਾ ਕੋਈ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਸ ਵੇਲੇ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਜਿਸ ਵੇਲੇ ਸੰਬੋਧਨ ਕਰਦੇ ਨੇ ਜਾਂ ਆਦੇਸ਼ ਦਿੰਦੇ ਨੇ, ਔਰ ਉਹ ਨਿਮਾਣਾ ਜਿਹਾ ਸਿੱਖ ਬਣ ਕੇ ਬੰਦਾ ਫਸੀਲ ਦੇ ਉੱਤੇ ਖਲੋਤੇ ਹੋਏ ਜਥੇਦਾਰਾਂ ਦੀ ਗੱਲ ਸੁਣਦਾ ਹੈ, ਆਦੇਸ਼ ਸੁਣਦਾ ਹੈ, ਇਸੇ ਤਰੀਕੇ ਨਾਲ ਲਗਭਗ ਉਹੋ ਹੀ ਅੰਦਾਜ਼ ਦੇ ਵਿੱਚ ਇਹ ਖਲੋਤੇ ਸੀਗੇ ਮੋਹਨ ਭਾਗਵਤ ਦੇ ਸਾਹਮਣੇ ਔਰ ਉਹਨਾਂ ਨੂੰ ਦੱਸ ਰਹੇ ਸੀਗੇ।
ਜਿਹੜੀਆਂ ਉਹਨਾਂ ਵੱਲੋਂ ਵਿਵਾਦਤ ਗੱਲਾਂ ਕੀਤੀਆਂ ਗਈਆਂ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਨੇ ਜੀ ਉੱਥੇ ਤਿੰਨ ਗੱਲਾਂ ਕੀਤੀਆਂ ਨੇ ਔਰ ਉਹ ਤਿੰਨ ਗੱਲਾਂ ਜਿਹੜੀਆਂ ਨੇ ਬਹੁਤ ਹੀ ਧਿਆਨ ਮੰਗਦੀਆਂ ਨੇ ਸਿੱਖ ਕੌਮ ਦਾ, ਦੇਸ਼ ਵਿਦੇਸ਼ ਵਿੱਚ ਬੈਠੀ ਸਿੱਖ ਕੌਮ ਦਾ। ਨੰਬਰ 1, ਉਹਨਾਂ ਨੇ ਇਹ ਗੱਲ ਕੀਤੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ PhD ਦੇ ਪ੍ਰੀ ਕੋਰਸ ਵਾਸਤੇ ਇੱਕ ਕੋਰਸ ਸਥਾਪਿਤ ਕੀਤਾ ਹੈ, ਉਹਦਾ ਨਾਂ ਰੱਖਿਆ ਹੈ ਭਾਰਤੀ ਗਿਆਨ ਪਰੰਪਰਾ, ਭਾਰਤੀ ਗਿਆਨ ਪਰੰਪਰਾ। ਔਰ ਮੈਂ ਇੱਥੇ ਗੱਲ ਕਹਿਣਾ ਚਾਹੁੰਦਾ ਹਾਂ ਸਾਰੀ ਸਿੱਖ ਜਗਤ ਨੂੰ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੋਲ ਇੱਕ ਇਹੋ ਜਿਹਾ ਸਿਸਟਮ ਹੋਣਾ ਚਾਹੀਦਾ ਸੀਗਾ ਕਿ PhD ਵਾਲਿਆਂ ਨੂੰ ਇਹ ਇਮਤਿਹਾਨ ਲਿੱਤਾ ਜਾਵੇ ਕਿ ਗੁਰੂ ਨਾਨਕ ਗਿਆਨ ਪਰੰਪਰਾ, ਗੁਰੂ ਨਾਨਕ ਗਿਆਨ ਪਰੰਪਰਾ ਇੰਸਟੈਡ ਆਫ ਭਾਰਤੀ ਗਿਆਨ ਪਰੰਪਰਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਸੋਚ ਹੈ, ਇਹ ਬ੍ਰਹਮੰਡੀ ਸੋਚ ਹੈ, ਇੱਕ ਐਸੀ ਸੋਚ ਹੈ ਜਿਹੜਾ ਕਿ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਜਿਹੜੇ ਨੇ ਉਹ ਜਗਤ ਬਾਬਾ ਨੇ ਔਰ ਉਹਨਾਂ ਨੇ ਚਾਰ ਉਦਾਸੀਆਂ ਦੇ ਵਿੱਚ ਇਹ ਗੱਲ ਸਾਬਿਤ ਹੋ ਗਈ ਹੈ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਮੁਲਕਾਂ ਵਿੱਚ ਜਾ ਕਰਕੇ ਉਹਨਾਂ ਦੀ ਐਕਸੈਪਟੇਬਿਲਿਟੀ ਬਣੀ ਔਰ ਉਹਨਾਂ ਨੇ ਸਾਰਿਆਂ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਿਆ ਹੈ। ਸੋ ਗੁਰੂ ਨਾਨਕ ਗਿਆਨ ਪਰੰਪਰਾ ਇੱਕ ਐਸੀ ਫਿਲਾਸਫੀ ਹੈ, ਉਹਦੇ ਸਾਹਮਣੇ ਭਾਰਤੀ ਗਿਆਨ ਪਰੰਪਰਾ ਬਹੁਤ ਛੋਟਾ ਕੱਦ ਹੈ। ਮੈਂ ਇੱਕ ਐਗਜ਼ਾਮਪਲ ਦਿਆਂਗਾ। ਉਹ ਐਗਜ਼ਾਮਪਲ ਇਹ ਹੈਗੀ ਹੈ ਕਿ ਸਿੱਖ ਗੁਰਮਤਿ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਜਿੱਦਾਂ ਕਿ ਸਭ ਤੋਂ ਪਹਿਲਾਂ ਸਰੋਵਰ ਜਿਹੜਾ ਹੈ ਉਹ ਹਰਮੰਦਰ ਸਾਹਿਬ ਦਾ ਗੁਰੂ ਰਾਮਦਾਸ ਜੀ ਨੇ ਸਥਾਪਿਤ ਕੀਤਾ ਸੀਗਾ। ਇਹ ਸਰੋਵਰ ਕੀ ਮੈਸੇਜ ਦਿੰਦਾ ਹੈ? ਇਹ ਸਰੋਵਰ ਇਕੁਐਲਿਟੀ ਦਾ ਮੈਸੇਜ ਦਿੰਦਾ ਹੈ। ਇਕੁਐਲਿਟੀ ਦਾ ਮਤਲਬ ਕੀ ਹੈ ਕਿ ਇਸ ਸਰੋਵਰ ਵਿੱਚ ਆ ਕਰਕੇ ਹਰ ਧਰਮ ਦੇ ਲੋਕ ਜਿਹੜੇ ਨੇ ਦੇਸ਼ਾਂ ਵਿਦੇਸ਼ਾਂ ਤੋਂ ਆ ਕਰਕੇ ਵੀ ਇੱਥੇ ਇਸ਼ਨਾਨ ਕਰ ਸਕਦੇ ਨੇ। ਐਡਾ ਵੱਡਾ ਵਿਸ਼ਾਲ ਫਿਲਸਫਾ ਹੈ। ਮੈਂ ਦੂਜੇ ਪਾਸੇ ਗੱਲ ਕਰਾਂ, ਮੈਂ ਇੱਕ ਗੱਲ ਨੂੰ ਕਲੀਅਰ ਕਰ ਦਿਆਂ ਆਪਣੇ ਸਰੋਤਿਆਂ ਨੂੰ, ਮੈਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰ ਰਿਹਾ, ਮੈਂ ਕਿਸੇ ਦੀ ਆਲੋਚਨਾ ਨਹੀਂ ਕਰ ਰਿਹਾ, ਲੇਕਿਨ ਮੈਂ ਇੰਨੀ ਗੱਲ ਜ਼ਰੂਰ ਕਵਾਂਗਾ ਕਿ ਹੁਣ ਪਿਛਲੇ ਕੁਝ ਮਹੀਨੇ ਪਹਿਲਾਂ ਇੱਕ ਕੁੰਭ ਦਾ ਮੇਲਾ ਲੱਗਿਆ ਸੀਗਾ ਔਰ ਉਸ ਕੁੰਭ ਦੇ ਮੇਲੇ ਦੇ ਵਿੱਚ ਮੁਸਲਿਮ ਬਰਾਦਰੀ ਨਾਲ ਸੰਬੰਧਿਤ ਲੋਕਾਂ ਦੀ ਐਂਟਰੀ ਬੈਨ ਸੀਗੀ। ਉੱਥੇ ਜਾ ਕਰਕੇ ਇੱਕ ਮੁਸਲਮਾਨ ਇਸ਼ਨਾਨ ਨਹੀਂ ਕਰ ਸਕਦਾ। ਇਸੇ ਤਰੀਕੇ ਨਾਲ ਬਹੁਤ ਸਾਰੇ ਹੋਰ ਇਹਨਾਂ ਦੇ ਹਿੰਦੂ ਧਰਮ ਦੇ ਤੀਰਥ ਸਥਾਨ ਨੇ ਜਿੱਥੇ ਕਿ ਮੁਸਲਿਮ ਭਾਈਚਾਰਾ ਜਾ ਕਰਕੇ ਇਸ਼ਨਾਨ ਨਹੀਂ ਕਰ ਸਕਦਾ। ਭਾਵ ਮੇਰਾ ਕਹਿਣ ਦਾ, ਉਹ ਜਗ੍ਹਾ ਪਵਿੱਤਰ ਹੋਣਗੀਆਂ, ਮੁਬਾਰਕ ਨੇ, ਲੇਕਿਨ ਇਕੁਐਲਿਟੀ ਉੱਥੇ ਮਿਸਿੰਗ ਹੈ। ਇਸੇ ਤਰੀਕੇ ਨਾਲ ਜਿਹੜਾ ਹੈ ਹਰਮੰਦਰ ਸਾਹਿਬ ਦੇ ਵਿੱਚ ਜਾਂ ਹੋਰ ਗੁਰਦੁਆਰਿਆਂ ਦੇ ਵਿੱਚ ਇਹ ਸ਼ਬਦ ਉਚਾਰੇ ਜਾਂਦੇ ਨੇ, ਅੱਲਾ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਇੱਥੇ ਅੱਲਾ ਦਾ ਨਾਮ ਵੀ ਲਿਆ ਜਾਂਦਾ ਗੁਰਦੁਆਰਿਆਂ ਦੇ ਵਿੱਚ, ਇੱਥੇ ਰੱਬ ਦਾ ਨਾਮ ਲਿਆ ਜਾਂਦਾ ਹੈ, ਇੱਥੇ ਕਰੀਮ ਤੇ ਰਹੀਮ ਦਾ ਨਾਮ ਲਿਆ ਜਾਂਦਾ ਹੈ, ਲੇਕਿਨ ਇਹ ਇਕੁਐਲਿਟੀ ਤੁਹਾਨੂੰ ਜਿਹੜੀ ਹੈ ਉਹ ਹਿੰਦੂ ਮੰਦਿਰਾਂ ਦੇ ਵਿੱਚ ਨਜ਼ਰ ਨਹੀਂ ਆਏਗੀ। ਸੋ ਭਾਰਤੀ ਪਰੰਪਰਾ ਜਿਹੜੀ ਹੈ, ਭਾਰਤੀ ਗਿਆਨ ਪਰੰਪਰਾ ਦਾ ਕੱਦ ਮੇਰੇ ਮੁਤਾਬਕ ਬਹੁਤ ਛੋਟਾ ਹੈ। ਗੁਰੂ ਨਾਨਕ ਗਿਆਨ ਪਰੰਪਰਾ ਦਾ ਇੱਕ ਵਿਸ਼ਾਲ ਘੇਰਾ ਹੈ। ਉਸ ਵਿਸ਼ਾਲ ਘੇਰੇ ਦੇ ਵਿੱਚ ਸਾਰੇ ਬ੍ਰਹਮੰਡ ਦੀ ਮਾਨਵਤਾ ਜਿਹੜੀ ਹੈ ਉਹ ਗਲਵੱਕੜੀ ਵਿੱਚ ਆ ਜਾਂਦੀ ਹੈ। ਸੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਜਿਸ ਵੇਲੇ ਮੋਹਨ ਭਾਗਵਤ ਦੇ ਸਾਹਮਣੇ ਖਲੋ ਕਰਕੇ ਇਹ ਗੱਲ ਦੱਸ ਰਹੇ ਨੇ ਕਿ ਗੁਰੂ ਨਾਨਕ ਯੂਨੀਵਰਸਿਟੀ ਨੇ ਇੱਕ ਭਾਰਤੀ ਗਿਆਨ ਪਰੰਪਰਾ ਦਾ ਇਮਤਿਹਾਨ ਲਿੱਤਾ ਜਾਏਗਾ, ਕੋਰਸ ਕਰਾਇਆ ਜਾਏਗਾ, ਜਿਹੜੇ ਬੱਚੇ PhD ਕਰਨਗੇ, ਉਸਦੀ ਥਾਂ ਤੇ ਹੋਣਾ ਚਾਹੀਦਾ ਸੀਗਾ ਕਿ ਗੁਰੂ ਨਾਨਕ ਗਿਆਨ ਪਰੰਪਰਾ। ਹੋਰ ਇਹ ਗੱਲ ਉਹਨਾਂ ਨੂੰ ਜਾ ਕਰਕੇ ਅਕਾਲ ਤਖਤ ਦੇ ਜਥੇਦਾਰ ਨੂੰ ਦੱਸਣੀ ਚਾਹੀਦੀ ਸੀਗੀ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਦੇ ਉੱਤੇ ਸਥਾਪਿਤ ਹੈ। ਅਸੀਂ ਆਨਸਰੇਬਲ ਅਕਾਲ ਤਖਤ ਨੂੰ ਹਾਂ, ਅਸੀਂ ਆਨਸਰੇਬਲ ਸ਼੍ਰੋਮਣੀ ਕਮੇਟੀ ਨੂੰ ਹਾਂ, ਅਸੀਂ ਆਨਸਰੇਬਲ ਜਿਹੜੇ ਹੈ ਆਪਣੇ ਗੁਰੂ ਨੂੰ ਹੈਗੇ ਹਾਂ, ਨਾ ਕਿ ਮੋਹਨ ਭਾਗਵਤ ਨੇ। ਮੈਂ ਇੱਕ ਗੱਲ ਕਲੀਅਰ ਕਰ ਦਿਆਂ ਇੱਥੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਜਿਹੜਾ ਹੈ, ਅਗਰ UGC ਵੱਲੋਂ ਕਾਲ ਕੀਤੀ ਹੋਈ ਕੋਈ ਮੀਟਿੰਗ ਦੇ ਵਿੱਚ ਜਾਂਦਾ ਹੈ, ਜਾਂ ਭਾਰਤ ਸਰਕਾਰ ਵੱਲੋਂ ਕਾਲ ਕੀਤੀ ਮੀਟਿੰਗ ਵਿੱਚ ਜਾਂਦਾ ਹੈ, ਜਾਂ ਪੰਜਾਬ ਸਰਕਾਰ ਵੱਲੋਂ ਕਾਲ ਕੀਤੀ ਮੀਟਿੰਗ ਵਿੱਚ ਜਾਂਦਾ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਲੇਕਿਨ
ਫਿਰ ਉਹਨਾਂ ਜਾਣ ਦੀ ਮਜਬੂਰੀ ਕੀ ਸੀ ਜੀ ਉੱਥੇ ਜਾਣਾ ਤੇ ਉੱਥੇ ਜਾ ਕੇ ਸਾਰੀਆਂ ਗੱਲਾਂ ਗੁਰੂ ਨਾਨਕ ਤੇ ਸਿੱਖ ਪੰਥ ਦੇ, ਜਿਵੇਂ ਕਿ ਉਹਨਾਂ ਨੇ ਕਿਹਾ ਵੇਦਾਂ ਦਾ, ਰਿਗਵੇਦ ਦਾ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਲਿੰਕ ਕੀਤਾ ਜਾਵੇਗਾ, ਅਜਿਹੀਆਂ ਗੱਲਾਂ ਕੀ ਯੂਨੀਵਰਸਿਟੀ ਦੇ ਜੇ ਵਾਈਸ ਚਾਂਸਲਰ ਨੂੰ ਕੀ ਤੁਹਾਨੂੰ ਲੱਗਦਾ ਨਹੀਂ ਪਤਾ ਸੀਗੀਆਂ?
ਮੈਂ ਕਲੀਅਰ ਕਰ ਦਿਆਂ ਕਿ ਭਾਰਤੀ ਜਨਤਾ ਪਾਰਟੀ ਅਤੇ RSS ਦਾ ਇੱਕ ਹਿਡਨ ਏਜੰਡਾ ਹੈ, ਜੋ ਕਿ ਮੈਂ ਸਿੱਖ ਸੰਗਤ ਦੇ ਨਾਲ ਸਾਂਝਾ ਕਰ ਲਵਾਂ, ਲੋਕਾਈ ਦੇ ਨਾਲ ਸਾਂਝਾ ਕਰ ਲਵਾਂ, ਉਹ ਹੈ lotus under the turban. Lotus under the turban ਮਤਲਬ ਲੋਟਸ ਮਤਲਬ ਕਮਲ ਦਾ ਫੁੱਲ। ਕਮਲ ਦਾ ਫੁੱਲ BJP ਦਾ ਇੱਕ ਚੋਣ ਨਿਸ਼ਾਨ ਹੈ। ਔਰ ਉਹ ਇੱਕ ਵਿਚਾਰਧਾਰਾ ਕਹਿੰਦੇ ਨੇ ਕਿ ਸਿੱਖ ਦੀ ਦਸਤਾਰ ਦੇ ਥੱਲੇ ਉਹ ਵਿਚਾਰਧਾਰਾ ਜਿਹੜੀ ਹੈ ਗਰੋ ਕਰਨੀ ਚਾਹੀਦੀ ਹੈ। ਦਸਤਾਰ ਜਿਹੜੀ ਹੈ ਉਹ ਬੇਸ਼ੱਕ ਰਵੇ, ਲੇਕਿਨ ਉਹ ਦਸਤਾਰ ਦੇ ਥੱਲੇ ਜਿਹੜੀ ਵਿਚਾਰਧਾਰਾ ਹੈ ਉਹ ਨਾਗਪੁਰ ਦੀ ਵਿਚਾਰਧਾਰਾ, ਉਹ BJP ਦੀ ਵਿਚਾਰਧਾਰਾ ਹੋਣੀ ਚਾਹੀਦੀ ਹੈ। ਔਰ ਡਾਕਟਰ ਕਰਮਜੀਤ ਸਿੰਘ ਇਸ ਵਿਚਾਰਧਾਰਾ ਨੂੰ ਲੈ ਕਰਕੇ ਹੀ ਉੱਥੇ ਗਏ ਨੇ। ਉਹਨਾਂ ਦੇ ਵਿੱਚ ਇਹ ਵਿਚਾਰਧਾਰਾ ਜਿਹੜੀ ਹੈ ਉਹ ਗਰੋ ਕਰ ਚੁੱਕੀ ਹੈ, ਉਹ ਸਟੈਬਲਿਸ਼ ਹੋ ਚੁੱਕੀ ਹੈ। ਇਸੇ ਕਰਕੇ ਡਾਕਟਰ ਕਰਮਜੀਤ ਸਿੰਘ ਦੀ ਜਿਹੜੀ ਅਪਾਇੰਟਮੈਂਟ ਵੀ ਹੈ ਉਹ ਹੁਣ ਸ਼ੱਕ ਪੈਂਦਾ ਹੈ ਇਸ ਗੱਲ ਦਾ ਕਿ ਇਹ ਜਦ ਪਟਿਆਲੇ ਸੀਗੇ ਤਾਂ ਵੀ ਉਹਨਾਂ ਨੇ ਉਹ ਵਿਚਾਰਧਾਰਾ ਦੇ ਆਧਾਰ ਦੇ ਉੱਤੇ ਕੰਮ ਕੀਤੇ ਨੇ। ਔਰ ਇੱਥੇ ਤੱਕ ਕਿ ਇਹਨਾਂ ਨੇ ਬੜੇ ਤਰੀਕੇ ਦੇ ਨਾਲ ਹਰਮੰਦਰ ਸਾਹਿਬ ਜਾ ਕੇ ਸਵੇਰੇ 4 ਵਜੇ ਜੋੜਿਆਂ ਦੀ ਸੇਵਾ ਕਰਨੀ, ਪਾਲਕੀ ਸਾਹਿਬ ਨੂੰ ਮੋਢਾ ਦੇਣਾ, ਫਿਰ ਇਹਨਾਂ ਨੇ ਹੌਲੀ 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 ਇਹ ਗਰਾਊਂਡ ਪੂਰੀ ਬਣਾ ਲਈ ਕਿ ਜਿਹੜੇ ਪਹਿਲੇ ਹੁਕਮਨਾਮੇ ਤੋਂ ਪਹਿਲਾਂ ਜਿਹੜੇ ਸਵਈਏ ਪੜ੍ਹੇ ਜਾਂਦੇ ਨੇ, ਇਹਨਾਂ ਨੇ ਕਿਹਾ ਕਿ ਮੈਂ ਸਵਈਏ ਵੀ ਪੜ੍ਹਨੇ ਨੇ। ਭਾਵ ਕਹਿਣ ਦਾ ਕਿ ਇੱਕ RSS ਦਾ ਵਿਅਕਤੀ, ਇੱਕ BJP ਦਾ ਵਿਅਕਤੀ ਜਿਹੜਾ ਹੈ ਉਹ ਅੰਦਰ ਬੜੀ ਬੜੇ ਤਰੀਕੇ ਦੇ ਨਾਲ ਉਹ ਬੜਾ ਉਹ ਘੁਸਪੈਠ ਕਰ ਲਈ ਉਹਨੇ। ਹੋਰ ਮੈਂ ਸਮਝਦਾ ਹਾਂ ਕਿ ਉਹਦੇ ਬਾਅਦ ਜਿਸ ਵੇਲੇ ਗੱਲ ਐਕਸਪੋਜ਼ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਪ੍ਰੋਮਪਟਲੀ ਐਕਸ਼ਨ ਲੈਂਦੇ ਹੋਏ ਇਹਨਾਂ ਨੂੰ ਉਸ ਕਮੇਟੀ ਵਿੱਚੋਂ ਬਾਹਰ ਕੱਢਤਾ ਜਿਹੜੀ ਕਮੇਟੀ ਕੀ ਬਣਾਈ ਗਈ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਸੇਵਾ ਅਤੇ ਨਿਯੁਕਤੀ ਅਤੇ ਉਹਨਾਂ ਨੂੰ ਜਿਹੜੇ ਬਾਰੇ ਵਿਧੀ ਵਿਧਾਨ ਬਾਰੇ ਜੋ ਬਣਾਈ ਗਈ ਸੀਗੀ, ਉਸ ਦੇ ਵਿੱਚੋਂ ਕੱਢ ਦਿੱਤਾ ਗਿਆ। ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਬਈ ਇਹਨਾਂ ਦੀ ਕੀ ਮਜਬੂਰੀ ਬਣ ਗਈ ਸੀਗੀ, ਮਜਬੂਰੀ ਨਹੀਂ ਸੀਗੀ। ਇਹ ਕੈਡਰ ਬੇਸਡ ਵਿਅਕਤੀ ਹੈ ਔਰ ਕੈਡਰ ਬੇਸਡ ਵਿਅਕਤੀ ਜਿਹੜਾ ਹੈ, ਉਹਨੇ ਆਪਣੇ ਆਕਾ ਮੋਹਨ ਭਾਗਵਤ ਦੇ ਮੁਤਾਬਕ ਹੀ ਕੰਮ ਕਰਨਾ ਹੈ। ਔਰ ਮੋਹਨ ਭਾਗਵਤ ਨੂੰ ਖੁਸ਼ ਕਰਨ ਵਾਸਤੇ ਉਹਨਾਂ ਨੇ ਜਿਹੜੀ ਦੂਜੀ ਗੱਲ ਕੀਤੀ ਉੱਥੇ ਆ ਕੇ, ਉਹ ਇਹ ਕੀਤੀ ਕਿ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ, ਇਹ ਡਾਕਟਰ ਕਰਮਜੀਤ ਸਿੰਘ ਦੱਸ ਰਹੇ ਨੇ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਇੱਕ ਸਿੱਖ ਚੇਅਰ ਸਥਾਪਿਤ ਕੀਤੀ ਹੈ ਔਰ ਉਹ ਸਿੱਖ ਚੇਅਰ ਜਿਹੜੀ ਹੈ ਉਹ ਸਟੱਡੀ ਕਰੇਗੀ, ਰਿਸਰਚ ਕਰੇਗੀ। ਕਿਸ ਬਾਰੇ? ਰਿਗ ਵੇਦਾ ਦੇ ਵਿੱਚ ਇੱਕ ਸੰਸਕ੍ਰਿਤ ਦਾ ਪੰਕਤੀ ਹੈ, ਉਹ ਪੰਕਤੀ ਹੈ "ਸਰਵੇ ਸੁਖੀਨੋ ਭਵੰਤੂ, ਸਰਵੇ ਸੁਖੀਨੋ ਭਵੰਤੂ।" ਔਰ ਕਹਿ ਰਿਹਾ ਹੈ ਕਿ ਜੀ ਇਹ ਰਿਗਵੇਦਾ ਵਿੱਚ ਜੋ ਗੱਲ ਲਿਖੀ ਹੈ, ਗੁਰੂ ਨਾਨਕ ਸਾਹਿਬ ਦੇ ਸਰਬੱਤ ਦੇ ਭਲੇ ਦੇ ਨਾਲ ਮੈਂ ਜੋੜ ਕੇ ਇਹ ਜੀ ਜਿਹੜੀ ਹੈ ਮੈਂ ਚੇਅਰ ਸਥਾਪਿਤ ਕੀਤੀ ਹੈ। ਭਾਵ ਕਹਿਣ ਦਾ ਕਿ ਇਸ ਵਿਅਕਤੀ ਨੂੰ ਜਦ ਗੁਰੂ ਨਾਨਕ ਸਾਹਿਬ ਦੇ ਵੱਲੋਂ ਦਿੱਤੀਆਂ ਹੋਈਆਂ ਜਿਹੜੀ ਦਾਤਾਂ ਨੇ, ਇਸ ਵਿਅਕਤੀ ਨੂੰ ਗੁਰੂ ਨਾਨਕ ਸਾਹਿਬ ਤੋਂ ਰੱਜ ਨਹੀਂ ਆਇਆ ਤੇ ਇਹ ਮੋਹਨ ਭਾਗਵਤ ਕੋਲੋਂ ਜਾ ਕਰਕੇ ਦੱਸਣ ਚੱਲਿਆ ਕਿ ਵੀ ਰਿਗਵੇਦਾ ਦੇ ਵਿੱਚ "ਸਰਵੇ ਸੁਖੀਨੋ ਭਵੰਤੂ" ਜਿਹੜਾ ਹੈ, ਮੈਂ ਇਸ ਨੂੰ ਸਰਬੱਤ ਦੇ ਭਲੇ ਦੇ ਨਾਲ ਜੋੜ ਕੇ ਇਹ ਮੈਂ ਇੱਕ ਚੇਅਰ ਸਥਾਪਿਤ ਕਰ ਦਿੱਤੀ ਹੈ। ਭਾਵ ਕਹਿਣ ਦਾ ਕਿ ਹਰ ਥਾਂ ਤੇ ਜਿਹੜਾ ਹੈ ਭਗਵਾਕਰਨ ਕਿਸੇ ਨਾ ਕਿਸੇ ਤਰੀਕੇ ਨਾਲ ਅਕੈਡਮੀਸ਼ੀਅਨ ਜਿਹੜੇ ਨੇ ਉਹ ਕਰ ਰਹੇ ਨੇ। ਇਹੋ ਜਿਹੇ ਬਹੁਤ ਸਾਰੇ ਅਕੈਡਮੀਸ਼ੀਅਨ ਬੀਜੇਪੀ ਦੇ ਵਿੱਚ ਜਾ ਚੁੱਕੇ ਨੇ, ਜਿਵੇਂ ਕਿ ਮਾਈਨੋਰਿਟੀ ਕਮਿਸ਼ਨ ਦਾ ਪਹਿਲਾਂ ਇੱਕ ਚੇਅਰਮੈਨ ਸੀਗਾ ਇਕਬਾਲ ਸਿੰਘ ਲਾਲਪੁਰਾ, ਉਹ ਵੀ ਆਪਣੀ ਕਿਤਾਬਾਂ ਤੇ ਲਿਖਤਾਂ ਦੇ ਨਾਲ ਹਮੇਸ਼ਾ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਸਿੱਖ ਧਰਮ ਜਿਹੜਾ ਹੈ ਸਨਾਤਨ ਧਰਮ ਤੋਂ ਪੈਦਾ ਹੋਇਆ। ਮੈਂ ਸਮਝਦਾ ਹਾਂ ਕਿ ਇਹ ਸਾਰਾ ਕੁਝ ਅਕੈਡਮੀਸ਼ੀਅਨ ਜਿਹੜੇ ਨੇ ਇਹ ਰਿਸਰਚ ਦੇ ਰਾਹੀਂ ਇਹੋ ਜਿਹੇ ਭੰਬਲ ਭੂਸੇ ਪਾ ਰਹੇ ਨੇ, ਜਿਹੜੇ ਨਾਲ ਕਿ 50 ਸਾਲਾਂ ਬਾਅਦ, 100 ਸਾਲਾਂ ਬਾਅਦ ਜਿਸ ਵੇਲੇ ਯੂਨੀਵਰਸਿਟੀ ਦੀ ਰਿਸਰਚ ਨੂੰ ਲੋਕ ਪੜ੍ਹਨਗੇ ਤੇ ਕਹਿਣਗੇ ਕਿ ਸਿੱਖ ਧਰਮ ਜਿਹੜਾ ਹੈ ਇਹ ਕੋਈ ਨਿਆਰਾ ਧਰਮ ਨਹੀਂ ਹੈ, ਜਦਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਦੱਸਿਆ ਹੈ ਕਿ "ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।" ਸਾਨੂੰ ਤਾਂ ਇੱਕ ਨਿਆਰਾਪਨ ਗੁਰੂ ਸਾਹਿਬ ਨੇ ਬਖਸ਼ਿਆ ਹੈ। ਉਹ ਨਿਆਰੇਪਨ ਦੇ ਵਿੱਚ ਸਨਾਤਨੀ ਜਿਹੜੀ ਹੈ ਵਿਚਾਰਧਾਰਾ ਦਾ ਕੋਈ ਵੀ ਜਗ੍ਹਾ ਨਹੀਂ ਹੈਗੀ ਹੈ, ਉੱਥੇ ਗੁਰੂ ਨਾਨਕ ਫਿਲਾਸਫੀ ਕੰਮ ਕਰਦੀ ਹੈ। ਸੋ ਇਹ ਯੂਨੀਵਰਸਿਟੀ ਨੂੰ ਬਰਬਾਦ ਕਰਨ ਵਾਸਤੇ ਅਕੈਡਮੀਸ਼ੀਅਨ ਜਿਹੜੇ ਨੇ ਇੰਸਟਾਲ ਕੀਤੇ ਗਏ ਨੇ, ਅਪਾਇੰਟ ਕੀਤੇ ਗਏ ਨੇ ਔਰ ਸਿੱਖ ਧਰਮ ਨੂੰ, ਸਿੱਖਾਂ ਨੂੰ, ਸਿੱਖ ਕੌਮ ਨੂੰ ਇੱਥੋਂ ਬਹੁਤ ਜ਼ਿਆਦਾ ਜਾਗਰੂਕ ਰਹਿਣ ਦੀ ਲੋੜ ਹੈ। ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਪੰਜਾਬ ਦੀ ਜਿਹੜੀ ਇਸ ਵੇਲੇ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, ਉਸ ਨੂੰ ਪਿੱਛੋਂ ਕੇਜਰੀਵਾਲ ਚਲਾ ਰਿਹਾ ਹੈ। Kejriwal is a Trojan horse.
ਉਹ ਇੱਕ ਐਸਾ ਵਿਅਕਤੀ ਹੈ ਜੋ ਕਿ ਇੱਕ ਰੈਪਲੀਕਾ ਹੈ ਨਾਗਪੁਰੀ ਸੋਚ ਦਾ। ਉਹਦੇ ਵਿੱਚ ਤੇ ਇਹਦੇ ਵਿੱਚ ਕੋਈ ਫਰਕ ਨਹੀਂ ਹੈ, ਬਾਹਰੋਂ ਸਿਰਫ ਪੈਕਿੰਗ ਦਾ ਅੰਤਰ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਹੈ, ਇੱਕ ਪਾਸੇ ਬੀਜੇਪੀ ਹੈ, ਸਿਰਫ ਪੈਕਿੰਗ ਦਾ ਅੰਤਰ ਹੈ। ਅੰਦਰੋਂ ਜਿਹੜੀ ਆਈਡੀਓਲੋਜੀ ਹੈ, ਉਹ ਆਈਡੀਓਲੋਜੀ ਜਿਹੜੀ ਹੈ ਉਹ ਸਿੱਖ ਧਰਮ ਦੀ ਆਈਡੀਓਲੋਜੀ ਨੂੰ ਆਪਣੇ ਵਿੱਚ ਐਬਜ਼ੌਰਬ ਕਰਨ ਵਾਲੀ ਆਈਡੀਓਲੋਜੀ ਉਹਨਾਂ ਨੇ ਬਣਾਈ ਹੋਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਸਿੱਖ ਧਰਮ ਨੂੰ ਕਿਸ ਤਰੀਕੇ ਨਾਲ ਐਬਜ਼ੌਰਬ ਕਰ ਲਈਏ। ਸੋ ਜਿਹੜਾ ਮੈਂ ਸਮਝਦਾ ਹਾਂ ਕਿ ਅਗਰ ਇਹਨਾਂ ਦੀ ਆਈਡੀਓਲੋਜੀ ਵੱਖਰੀ ਵੱਖਰੀ ਹੁੰਦੀ ਤਾਂ ਡੈਫੀਨਿਟਲੀ ਪੰਜਾਬ ਸਰਕਾਰ ਨੇ ਇਸ ਵਿਅਕਤੀ ਦੇ ਖਿਲਾਫ ਡਿਸਪਲਿਨਰੀ ਐਕਸ਼ਨ ਲੈ ਲੈਣਾ ਸੀਗਾ। ਅਗਰ ਬੀਜੇਪੀ ਦੀ ਸੋਚ ਤੇ ਆਮ ਆਦਮੀ ਪਾਰਟੀ ਸੋਚ।
ਕੀ ਅਸੀਂ ਪ੍ਰੋਫੈਸਰ ਸਾਹਿਬ, ਇਹ ਇੱਕ ਸੁਣਨ ਦੇ ਵਿੱਚ ਆਇਆ ਸੀ ਕਿ ਸਿੱਖਿਆ ਮੰਤਰੀ ਵੱਲੋਂ ਇਹਨਾਂ ਨੂੰ ਤਲਬ ਕੀਤਾ ਗਿਆ, ਕੋਈ ਉਹ ਰਿਪੋਰਟ ਆਈ ਹੈ ਵੀ ਤਲਬ ਕਰਨ ਤੋਂ ਬਾਅਦ ਕੀ ਐਕਸ਼ਨ ਹੋਇਆ?
ਦੇਖੋ, ਤਲਬ ਕੀਤਾ ਗਿਆ ਹੈ, ਤਲਬ ਕਰਨ ਦੇ ਬਾਅਦ ਕੋਈ ਵੀ ਐਕਸ਼ਨ ਲੈਣ ਵਾਲੀ ਜਾਂ ਐਕਸਪਲੇਨੇਸ਼ਨ ਕੌਣ ਕਰਨ ਵਾਲੀ ਜਾਂ ਕਿਸੇ ਪ੍ਰਕਾਰ ਦੀ ਫਿਊਚਰ ਦੇ ਵਾਸਤੇ ਕਿਸੇ ਪ੍ਰਕਾਰ ਦੀ ਕੋਈ ਵਾਰਨਿੰਗ ਦੇਣ ਵਾਲੀ ਗੱਲ ਕਿਧਰੇ ਵੀ ਬਾਹਰ ਨਹੀਂ ਆਈ। ਇਸ ਦਾ ਮਤਲਬ ਕੀ ਹੈ ਕਿ ਸਾਰੀਆਂ ਗੱਲਾਂ ਅੰਡਰ ਦਾ ਕਾਰਪੇਟ ਰੱਖਤੀਆਂ ਗਈਆਂ ਨੇ, ਲੋਕਾਂ ਨੂੰ ਦਿਖਾਉਣ ਵਾਸਤੇ ਕੁਝ ਹੋਰ ਹੈ, ਅੰਦਰ ਕੁਝ ਹੋਰ ਹੈ। ਸੋ ਇਹ ਚੀਜ਼ ਤੋਂ ਬੜਾ ਹੀ ਅਲਾਰਮਿੰਗ ਬੈਲਸ ਜਿਹੜੀਆਂ ਨੇ ਵੱਜ ਰਹੀਆਂ ਨੇ ਕਿ ਕੇਵਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਹੀਂ, ਬਾਕੀ ਵੀ ਸਿੱਖਾਂ ਦੀਆਂ ਹੋਰ ਐਜੂਕੇਸ਼ਨ ਇੰਸਟੀਟਿਊਸ਼ਨ, ਇਹਦੇ ਨਾਲ ਦੇ ਨਾਲ ਸਾਡੀਆਂ ਧਾਰਮਿਕ ਸੰਸਥਾਵਾਂ, ਸਾਡੇ ਨਾਲ ਦੇ ਨਾਲ ਇਹਦੇ ਸਾਡੀ ਪੋਲੀਟੀਕਲ ਸੰਸਥਾਵਾਂ, ਸਾਡੇ ਜਿਹੜੇ ਇੰਸਟੀਚਿਊਟਸ ਨੇ ਜਿਹਦੇ ਵਿੱਚ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਆ ਜਾਂਦਾ ਹੈ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆ ਜਾਂਦੀ ਹੈ, ਇਹ ਸਾਰੇ ਦੇ ਸਾਰੇ ਜਿਹੜੇ ਨੇ ਕਿਸੇ ਨਾ ਕਿਸੇ ਪ੍ਰਕਾਰ ਦੇ ਨਾਲ ਜਿਹੜੇ ਨੇ ਉਹਨਾਂ ਦੇ ਗਲਬੇ ਵਿੱਚ ਆ ਚੁੱਕੇ ਨੇ।
ਪਿਛਲੇ ਦਿਨੀ ਤੁਸੀਂ ਸੁਣਿਆ ਹੋਊਗਾ ਪਿਛਲੇ ਸਮੇਂ ਦੇ ਵਿੱਚ ਕਿ RSS ਵੱਲੋਂ ਇੱਕ ਕਲੇਮ ਕੀਤਾ ਗਿਆ ਸੀ ਕਿ ਜਿੰਨੇ ਵੀ ਜਥੇਦਾਰ ਨੇ ਸਾਡੇ ਉਹ ਕੰਟਰੋਲ ਦੇ ਵਿੱਚ ਨੇ। ਜੇ ਜਥੇਦਾਰ ਕੰਟਰੋਲ ਦੇ ਵਿੱਚ ਨੇ, ਅਕਾਲੀ ਦਲ ਦੀ ਭਾਜਪਾ ਦੇ ਨਾਲ RSS ਦੇ ਨਾਲ ਸਾਂਝ ਰਹਿੰਦੀ ਹੈ, ਤੇ ਜੇ ਤੁਸੀਂ ਕਾਫੀ ਪਿਛਲੇ ਦਿਨਾਂ ਤੋਂ ਨਿਹੰਗ ਗਿਆਨੀ ਸ਼ੇਰ ਸਿੰਘ, ਹਰਜੀਤ ਸਿੰਘ ਰਸੂਲਪੁਰ ਇਹ ਜਾ ਕੇ ਸਿੱਧੀ ਸਨਾਤਨਵਾਦ ਦੀ ਗੱਲ ਕਰਦੇ ਆ, ਤੇ ਫਿਰ ਤੁਸੀਂ ਕੀ ਅੱਗੇ ਫਿਊਚਰ ਕੀ ਦੇਖਦੇ ਹੋ?
ਇਹ ਬੜਾ ਐਸਾ ਕੁਐਸਚਨ ਹੈ, ਬੜਾ ਗੰਭੀਰ ਕੁਐਸਚਨ ਹੈ। ਮੈਂ ਸਮਝਦਾ ਕਿ ਇਹ ਕੇਵਲ ਤੇ ਕੇਵਲ ਤੁਹਾਡੇ ਚੈਨਲ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਇਹ ਕੁਐਸਚਨ ਇਤਨਾ ਇੰਪੋਰਟੈਂਟ ਹੈ ਅੱਜ ਦੇ ਸੰਦਰਭ ਦੇ ਵਿੱਚ। ਹੋਰ ਮੈਂ ਤੁਹਾਨੂੰ ਵਧਾਈ ਵੀ ਦਿੰਦਾ ਕਿ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਹੈਗਾ। ਔਰ ਇਹ ਚੀਜ਼ ਹਰ ਜਿਹੜਾ ਸਿੱਖ ਇੰਟੈਲੈਕਚੁਅਲ ਹੈ, ਜਿਹੜਾ ਕਿ ਪੰਥ ਤੇ ਗ੍ਰੰਥ ਨਾਲ ਜੁੜਿਆ ਹੋਇਆ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੀਰੀ ਪੀਰੀ ਤੇ ਸਿਧਾਂਤ ਨਾਲ ਜੁੜਿਆ ਹੋਇਆ ਹੈ, ਉਹਨੂੰ ਤੁਹਾਡੇ ਵੱਲੋਂ ਜਿਹੜਾ ਕੁਐਸਚਨ ਰੇਜ਼ ਕੀਤਾ ਗਿਆ ਹੈ, ਉਹਨੂੰ ਬੈਠ ਕੇ ਇਹਦੇ ਉੱਤੇ ਮੰਥਨ ਕਰਨਾ ਚਾਹੀਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਪੁਰਾਣੇ ਜਥੇਦਾਰ ਰਹਿ ਚੁੱਕੇ, ਜੋ ਕਿ ਅੱਜ ਇਸ ਦੁਨੀਆ ਵਿੱਚ ਨਹੀਂ ਨੇ, ਗਿਆਨੀ ਪੂਰਨ ਸਿੰਘ ਜੀ, ਯਾਦ ਕਰਿਓ ਕਿ ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਜਿਸ ਵੇਲੇ ਉਹ ਜਥੇਦਾਰ ਸੀਗੇ ਕਿ ਸਿੱਖ ਲਵ ਕੁਸ਼ ਦੀ ਜਿਹੜੀ ਹੈ ਸੰਤਾਨ ਨੇ।
ਇਹ ਗੱਲ ਉਹਨਾਂ ਨੇ ਕਹੀ ਸੀਗੀ। ਉਹਦੇ ਬਾਅਦ ਬਹੁਤ ਵੱਡਾ ਰੌਲਾ ਪਿਆ ਸੀਗਾ, ਜਦ ਕਿ ਗੁਰਮਤਿ ਇਹ ਕਹਿੰਦੀ ਹੈ ਕਿ ਜਿਹੜਾ ਨਾਨਕ ਦੇ ਘਰ ਦੇ ਵਿੱਚ ਜਨਮ ਹੋ ਗਿਆ, ਅਸੀਂ ਗੁਰੂ ਨਾਨਕ ਸਾਹਿਬ ਦੇ, ਤੁਸੀਂ ਵੀ ਗੁਰੂ ਨਾਨਕ ਸਾਹਿਬ ਦੇ ਨਾਦੀ ਪੁੱਤਰ ਹੋ, ਅਸੀਂ ਸਾਰੇ ਹੀ ਨਾਦੀ ਪੁੱਤਰ ਹਾਂ। ਜਦ ਅਸੀਂ ਗੁਰੂ ਨਾਨਕ ਸਾਹਿਬ ਦੇ ਨਾਦੀ ਪੁੱਤਰ ਹਾਂ ਤੇ ਸਾਡਾ ਜਿਹੜਾ ਪਿਛਲੀ ਕੁਲ ਹੈ, ਕੋਈ ਵੀ ਹੋਏ, ਉਹ ਸਾਰੀਆਂ ਦੀ ਸਾਰੀਆਂ ਖਤਮ ਹੋ ਗਈਆਂ। ਜਿਸ ਵੇਲੇ ਅਸੀਂ ਖੰਡੇ ਬਾਟੇ ਦਾ ਪੌਲ ਛਕ ਲਈ, ਜਿਸ ਵੇਲੇ ਅਸੀਂ ਗੁਰੂ ਨਾਨਕ ਦੇ ਘਰ ਦੇ ਵਿੱਚ ਸਾਡਾ ਜਨਮ ਹੋ ਗਿਆ, ਜਿਸ ਵੇਲੇ ਅਸੀਂ ਨਾਨਕ ਨਾਮ ਲੇਵਾ ਹੋ ਗਏ, ਜਿਸ ਵੇਲੇ ਅਸੀਂ ਗੁਰੂ ਗ੍ਰੰਥ ਤੇ ਪੰਥ ਦੇ ਨਾਲ ਜੁੜ ਗਏ, ਇਹਦਾ ਮਤਲਬ ਹੈ ਸਾਡੀਆਂ ਪਿਛਲੀਆਂ ਸਾਰੀਆਂ ਕੁਲਾਂ ਜਿਹੜੀਆਂ ਨੇ ਉਹ ਸਾਰਿਆਂ ਦੀ ਸਟਾਪ ਲੱਗ ਗਿਆ। ਸੋ ਇੱਕ ਤਾਂ ਗੱਲ ਬੜੀ ਸਪਸ਼ਟ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ ਬੜੀ ਵਾਜਿਬ ਗੱਲ ਹੈਗੀ ਹੈ ਕਿ ਇਹ ਗੱਲਾਂ ਅੱਜ ਵੀ ਚੱਲ ਰਹੀਆਂ ਨੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਉਸ ਵੇਲੇ ਵੀ ਮੋਹਨ ਭਾਗਵਤ ਤੋਂ ਪਹਿਲਾਂ ਜਿਹੜੇ ਸੀਗੇ ਉਹ ਵੀ ਇਹ ਕਲੇਮ ਕਰਦੇ ਸੀਗੇ ਕਿ ਬਈ ਜਿਹੜੇ ਜਥੇਦਾਰ ਨੇ ਉਹ ਸਾਡੀ ਮੁੱਠੀ ਵਿੱਚ ਨੇ। ਔਰ ਇਸ ਗੱਲ ਤੋਂ ਮੈਂ ਇਨਕਾਰੀ ਨਹੀਂ ਹੋ ਸਕਦਾ, ਕਿਉਂਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਹੈ RSS ਅਤੇ ਭਾਜਪਾ ਜਿਹੜੀ ਹੈ ਉਹ ਸਾਨੂੰ ਕਿਸੇ ਨਾ ਕਿਸੇ ਰੂਪ 'ਚ ਡੋਮੀਨੇਟ ਕਰ ਰਹੀ ਹੈ। ਜੇਕਰ ਮੈਂ ਸੰਖੇਪ ਵਿੱਚ ਇੱਕ ਗੱਲ ਕਹਿ ਦਿਆਂ ਦੋ ਸ਼ਬਦਾਂ ਦੇ ਵਿੱਚ ਕਿ ਜਿਸ ਵੇਲੇ ਭਾਜਪਾ ਦਾ ਅਤੇ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਅਲਾਇੰਸ ਸੀਗਾ, ਉਸ ਵੇਲੇ ਸਾਡੇ ਜਿਹੜਾ ਸਾਡਾ ਨਿਆਰਾਪਨ ਹੈ, ਉਸ ਨਿਆਰੇਪਨ ਨੂੰ ਕਾਫੀ ਹੱਦ ਤੱਕ ਇਹ ਡਾਇਲਿਊਟ ਹੋਇਆ ਸੀਗਾ। ਪ੍ਰਕਾਸ਼ ਸਿੰਘ ਬਾਦਲ ਦੀ ਆਪਣੀ ਸੱਤਾ ਦੀ ਖਾਤਰ ਸਾਡੇ ਨਿਆਰੇਪਨ ਨੂੰ ਬਹੁਤ ਵੱਡੀ ਸੱਟ ਮਾਰੀ ਸੀਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਸਮਝਦਾ ਜੋ ਅੱਜ ਸਾਡੇ ਸਿੱਖ ਆਗੂ ਜਿਹੜੇ ਨੇ ਭੱਜ ਭੱਜ ਕੇ ਜਾ ਰਹੇ ਨੇ, ਔਰ ਉਹਨਾਂ ਨੇ ਕਿਸੇ ਵੀ ਬੀਜੇਪੀ ਦੇ ਸਿੱਖ ਆਗੂ ਨੇ ਇਹ ਨਹੀਂ ਕਿਹਾ ਕਿ ਜਿਹੜੀ ਗੁਰਪ੍ਰੀਤ ਕੌਰ ਰਾਜਸਥਾਨ ਦੇ ਵਿੱਚ ਇਮਤਿਹਾਨ ਦੇਣ ਗਈ ਸੀਗੀ, ਉਹਦੇ ਕਕਾਰਾਂ ਦੇ ਉੱਤੇ ਇਤਰਾਜ਼ ਕੀਤਾ ਗਿਆ, ਉਹਦੀ ਕਿਰਪਾਨ ਲੁਹਾਉਣ ਦੀ ਗੱਲ ਕੀਤੀ ਗਈ, ਕੜਾ ਉਤਾਰਨ ਦੀ ਗੱਲ ਕੀਤੀ ਗਈ, ਔਰ ਬੱਚੀ ਜਿਹੜੀ ਸੀਗੀ ਇਮਤਿਹਾਨ ਨਹੀਂ ਦੇ ਸਕੀ। ਕਿਸੇ ਵੀ ਬੀਜੇਪੀ ਦੇ ਵਿੱਚ ਗਏ ਹੋਏ ਸਿੱਖ ਆਗੂ ਨੇ ਇਹ ਗੱਲ ਨਹੀਂ ਕੀਤੀ ਕਿ ਇਹ ਗੱਲ ਭਾਜਪਾ ਵੱਲੋਂ ਜਾਂ ਰਾਜਸਥਾਨ ਸਰਕਾਰ ਵੱਲੋਂ ਉਹ ਗਲਤ ਹੋਈ ਹੈ, ਇਹ ਫਿਊਚਰ ਵਿੱਚ ਅਸੀਂ ਨਹੀਂ ਹੋਣ ਦਿਆਂਗੇ, ਜਾਂ ਦਬਕਾ ਨਹੀਂ ਮਾਰਿਆ ਬੀਜੇਪੀ ਨੂੰ ਕਿ ਭਾਈ ਅਗਰ ਇਹ ਗੱਲਾਂ ਕੰਟੀਨਿਊ ਰਹਿਣਗੀਆਂ ਤਾਂ ਅਸੀਂ ਬੀਜੇਪੀ ਛੱਡ ਕੇ ਆਪਣੇ ਵਾਪਸ ਆ ਜਾਵਾਂਗੇ। ਕਿਸੇ ਦੀ ਹਿੰਮਤ ਨਹੀਂ ਪਈ। ਸੋ ਇਸ ਦਾ ਮਤਲਬ ਕੀ ਨਿਕਲਦਾ ਹੈ? ਲੋਟਸ ਅੰਡਰ ਦਾ ਟਰਬਨ ਜਿਹੜਾ ਹੈ ਉਹ ਇੱਕ ਏਜੰਡਾ ਜੋ ਚੱਲ ਰਿਹਾ ਹੈ ਉਹ ਬਿਲਕੁਲ ਕਾਮਯਾਬ ਹੈ ਔਰ ਉਹ ਹੌਲੀ ਹੌਲੀ ਅੱਗੇ ਚੱਲ ਰਿਹਾ ਹੈ। ਔਰ ਇਹਦੇ ਵਾਸਤੇ ਮੈਂ ਸਮਝਦਾ ਹਾਂ ਕਿ ਸਿੱਖਾਂ ਨੂੰ ਜਾਗਰੂਕ ਹੋਣਾ ਪਏਗਾ। ਬੋਤਾ ਸਿੰਘ ਤੇ ਗਰਚਾ ਸਿੰਘ ਯਾਦ ਰੱਖਿਓ, ਇਹ ਕਦੀ ਵੀ ਨਹੀਂ ਮਰਨਗੇ, ਉਹਨਾਂ ਦੀ ਰੂਹਾਂ ਜਿਹੜੀਆਂ ਨੇ ਸਿੱਖਾਂ ਦੇ ਵਿੱਚ ਹੈਗੀਆਂ ਨੇ। ਸੋ ਇਸ ਕਰਕੇ ਇਹ ਖੇਤੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਸੋ ਇਸ ਕਰਕੇ ਮੈਂ ਸਮਝਦਾ, ਮੈਂ ਇੱਕ ਆਸ਼ਾਵਾਦੀ ਵਿਅਕਤੀ ਹਾਂ ਤੇ ਗੁਰਬਾਣੀ ਜਿਹੜੀ ਹੈ ਉਹ ਸਾਨੂੰ ਥਾਂ ਥਾਂ ਤੇ ਆਸ਼ਾਵਾਦੀ ਹੋਣ ਦਾ ਮਜ਼ਬੂਤੀ ਦਿੰਦੀ ਹੈ। ਸਾਨੂੰ ਕਿਧਰੇ ਵੀ ਗੁਰਬਾਣੀ ਨੇ ਨਿਰਾਸ਼ਾਵਾਦੀ ਜਿਹੜਾ ਨਹੀਂ ਰੱਖਿਆ, ਆਸ਼ਾਵਾਦੀ ਬਣਾਇਆ ਹੈ। ਸੋ ਇਹਨਾਂ ਲੋਕਾਂ ਦੇ ਜਾਣ ਦੇ ਨਾਲ ਠੀਕ ਹੈ, ਸਾਰੇ ਉਤਾਰ ਚੜਾਵ ਆਣਗੇ, ਸਾਨੂੰ ਕਿਤੇ ਨੁਕਸਾਨ ਹੋ ਰਿਹਾ ਹੈ ਫਿਲਹਾਲ, ਲੇਕਿਨ ਮੈਂ ਸਮਝਦਾ ਹਾਂ ਕਿ ਇਹ ਜੰਗ ਜਿਹੜੀ ਹੈ ਬ੍ਰਾਹਮਣਵਾਦ ਦੇ ਖਿਲਾਫ, ਬ੍ਰਾਹਮਣਵਾਦੀ ਸੋਚ ਦੇ ਖਿਲਾਫ, ਕਿਉਂਕਿ ਜਦ ਗੁਰੂ ਸਾਹਿਬ ਨੇ ਇਹ ਕਹਿਤਾ ਜਬ ਇਹ ਗਏ ਵਿਪਰਨ ਕੀ ਰੀਤ, ਉਹਨਾਂ ਨੇ ਕਿਉਂ ਨਹੀਂ ਕਿਹਾ ਜਬ ਇਹ ਗਏ ਤੁਰਕਨ ਕੀ ਰੀਤ? ਉਹਨਾਂ ਨੇ ਕਿਉਂ ਨਹੀਂ ਕਿਹਾ ਜਬ ਇਹ ਗਏ ਮੁਸਲਿਮ ਕੀ ਰੀਤ? ਉਹਨਾਂ ਨੇ ਕਿਉਂ ਨਹੀਂ ਕਿਹਾ ਜਬ ਇਹ ਗਏ ਈਸਾਈਓਂ ਕੀ ਰੀਤ? ਕੇਵਲ ਤੇ ਕੇਵਲ ਕਿਉਂ ਕਿਹਾ? ਕਿਉਂਕਿ ਮੇਰੇ ਪਾਤਸ਼ਾਹ ਨੂੰ ਪਤਾ ਸੀਗਾ ਕਿ ਮੇਰਾ ਖਾਲਸੇ ਦਾ ਨਿਆਰਾਪਨ ਜਿਹੜਾ ਹੈ ਵਿਪਰਨ ਕੀ ਰੀਤ ਦੇ ਨਾਲ ਉਹਨੂੰ ਡੈਮੇਜ ਹੋ ਸਕਦਾ ਹੈ ਕਿਧਰੇ, ਇਸ ਕਰਕੇ ਸਾਨੂੰ ਵਾਰਨ ਕੀਤਾ ਸੀਗਾ।
ਜੇ ਤੁਹਾਡੀ ਇਹ ਸਾਰੀ ਗੱਲਬਾਤ ਨੂੰ ਡਾਕਟਰ ਕਰਮਜੀਤ ਸਿੰਘ ਸੁਣਦੇ ਹੋਣ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਏਗਾ?
ਮੈਂ ਕਲੀਅਰ ਕਰ ਦਿਆਂ ਜੀ, ਡਾਕਟਰ ਕਰਮਜੀਤ ਸਿੰਘ ਤੇ ਮੇਰਾ ਸਬਜੈਕਟ ਇੱਕੋ ਹੀ ਹੈ। ਮੈਂ ਐਮਕਾਮ PhD ਕੀਤੀ ਹੈ, ਮੇਰਾ ਸਬਜੈਕਟ ਤੇ ਡਾਕਟਰ ਕਰਮਜੀਤ ਸਿੰਘ ਵੀ ਐਮਕਾਮ PhD ਨੇ। ਉਹ ਮੈਨੂੰ ਅੱਜ ਦੇ ਨਹੀਂ, ਮੈਨੂੰ ਲਗਭਗ ਕਹਿ ਲਓ ਕਿ 35 ਸਾਲਾਂ ਤੋਂ ਜਾਣਦੇ ਨੇ। ਲੇਕਿਨ ਸਵਾਲ ਇੱਥੇ ਜਾਣ ਪਹਿਚਾਣ ਦਾ ਨਹੀਂ ਹੈ, ਸਵਾਲ ਹੈ ਗੁਰੂ ਦੇ ਨਾਲ ਖਲੋਣ ਦਾ। Doctor Karamjit Singh is known to me very well, ਲੇਕਿਨ ਮੈਂ ਇਸ ਮੁੱਦੇ ਤੇ ਡਾਕਟਰ ਕਰਮਜੀਤ ਸਿੰਘ ਦੇ ਨਾਲ ਨਹੀਂ ਖੜਾ। ਮੈਂ ਉਹਨਾਂ ਦੀ ਵਿਰੋਧਤਾ ਕਰਾਂਗਾ ਔਰ ਮੈਂ ਉਹਨਾਂ ਕੋਲੋਂ ਸਮਾਂ ਲੈ ਕਰਕੇ ਮੈਂ ਜਾਵਾਂਗਾ ਵੀ, ਤੇ ਮੈਨੂੰ ਪਤਾ ਹੈ ਕਿ ਮੈਂ ਕਿਸ ਤਰੀਕੇ ਨਾਲ ਗੱਲ ਕੀਤੀ ਹੈ। ਜਿਸ ਤਰੀਕੇ ਮੈਂ ਤੁਹਾਡੇ ਚੈਨਲ ਤੇ ਗੱਲ ਕਰ ਰਿਹਾ, ਮੈਂ ਇਸ ਤਰੀਕੇ ਨਾਲ ਉਹਨਾਂ ਦੇ ਸਾਹਮਣੇ ਬੈਠ ਕੇ ਗੱਲ ਕਰਨ ਦੀ ਹਿੰਮਤ ਰੱਖਦਾ। ਇਹ ਹਿੰਮਤ ਮੈਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਹੈ, ਗੁਰੂ ਰਾਮਦਾਸ ਜੀ ਨੇ ਦਿੱਤੀ ਹੈ, ਔਰ ਮੈਂ ਗੱਲ ਉਹਨਾਂ ਨਾਲ ਜ਼ਰੂਰ ਕਰਾਂਗਾ ਔਰ ਇਹ ਸਾਰੀ ਗੱਲ ਕਰਕੇ ਉਹਨਾਂ ਨੂੰ ਦੱਸਾਂਗਾ ਕਿ ਭਾਈ ਤੁਸੀਂ ਜਿਹੜਾ ਹੈ ਇਹ ਰਸਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਇਹ ਰਸਤਾ ਨਹੀਂ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਰਸਤਾ ਜਿਹੜਾ ਹੈ ਉਹ ਮੀਰੀ ਪੀਰੀ ਦੇ ਸਿਧਾਂਤ ਵਾਲੇ ਪਾਸੇ ਜਾਂਦਾ ਹੈ, ਇਹ ਮੋਹਨ ਭਾਗਵਤ ਵੱਲ ਇਹ ਰਸਤਾ ਨਹੀਂ ਜਾਂਦਾ। ਉਹ ਤਾਂ ਉੱਥੇ ਖਲੋ ਕਰਕੇ ਐਦਾਂ ਗੱਲ ਕਰ ਰਹੇ ਸੀਗੇ ਜਿੱਦਾਂ ਕਿ ਇੱਕ ਆਰਮੀ ਦੇ ਕਰਨਲ ਦੇ ਸਾਹਮਣੇ ਇੱਕ ਸਿਪਾਹੀ ਖਲੋਤਾ ਇੱਕ ਆਰਡਰਲੀ ਦੇ ਰੂਪ ਦੇ ਵਿੱਚ ਸਾਰੀ ਗੱਲ ਆਪਣੇ ਬੌਸ ਨੂੰ ਦੱਸ ਰਿਹਾ ਹੁੰਦਾ ਹੈ। ਸੋ Mohan Bhagwat is not the boss of the VC of vice chancellor. ਸੋ ਇਸ ਕਰਕੇ ਮੈਂ ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਜ਼ਰੂਰ ਕਰਾਵਾਂਗਾ।
ਬਹੁਤ ਧੰਨਵਾਦ ਜੀ ਪ੍ਰੋਫੈਸਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
Thank you very much ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।